ਹਾਂਜੀ, ਮੈਂ ਕੈਨੇਡਾ 2024 ਮਈ ਚ ਆਇਆ ਸੀ ਤੇ ਅੱਜ ਆ ਜਿਹੜਾ 2025 ਮਈ ਹੋ ਗਿਆ, ਤਾਂ ਮੈਨੂੰ ਕੈਨੇਡਾ ਆਏ ਨੂੰ 1 ਸਾਲ ਹੋ ਗਿਆ ਪੂਰਾ। ਤੇ ਇਸ ਸਾਲ ਵਿੱਚ ਮੈਂ ਕਿੰਨੇ ਖਰਚੇ ਕਰੇ ਤੇ ਕਿੰਨੀ ਕਮਾਈ ਕਰੀ ਇੱਕ ਸਟੂਡੈਂਟ ਦੇ ਤੌਰ ਤੇ, ਤਾਂ ਉਸ ਦੇ ਮੁਤਾਬਕ ਹੀ ਮੈਂ ਤੁਹਾਨੂੰ ਸਭ ਕੁਝ ਦੱਸੂਗਾ। ਤੇ video ਵਿੱਚ ਇਹੀ ਦੱਸਣਾ ਹੈ ਕਿ ਕਿੰਨਾ ਕੁ ਇੱਕ ਸਟੂਡੈਂਟ ਹੈ ਜਿਹੜਾ 24 ਘੰਟੇ ਕੰਮ ਕਰਕੇ ਪੈਸੇ ਕਮਾ ਲੈਂਦਾ ਤੇ ਕਿੰਨੇ ਕੁ ਉਹਦੇ ਖਰਚੇ ਹੁੰਦੇ ਨੇ। ਤਾਂ ਇਸ video 'ਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹੀ ਗੱਲ ਕਰਾਂਗੇ ਕਿ ਮੈਂ ਕੀ ਕੰਮ ਕੀਤਾ ਤੇ ਮੈਂ ਕੀ ਕਮਾਇਆ ਤੇ ਕੀ ਜਿਹੜੇ ਮੈਂ ਖਰਚੇ ਕਰੇ। ਤਾਂ 4 ਮਹੀਨੇ ਜਦੋਂ ਮੈਂ ਕੈਨੇਡਾ ਆਇਆ ਸੀ ਤਾਂ ਮੇਰੇ ਕੋਲ ਕੋਈ ਕੰਮ ਨਹੀਂ ਸੀਗਾ। ਮੈਂ ਕੀ ਆ ਆਪਣੇ ਕੋਲੋਂ ਹੀ ਉਹ 4 ਮਹੀਨਿਆਂ ਦਾ ਸਾਰਾ ਖਰਚਾ ਕਰਿਆ। ਉਹਦੇ ਵਿੱਚ ਕੀ ਸੀ, ਸਾਰਾ ਮੇਰਾ ਰੈਂਟ, ਮੈਂ ਆਪਣਾ ਜੋ ਵੀ ਲਾਇਸੈਂਸ ਬਣਾਇਆ, G1 ਦਿੱਤਾ ਜਾਂ ਕੋਈ ਸਿਕਿਉਰਿਟੀ ਦਾ ਲਾਇਸੈਂਸ ਬਣਾਇਆ, ਉਹ ਸਾਰੇ ਖਰਚੇ ਮੈਂ ਆਪਦੇ ਕੋਲੋਂ ਕਰੇ ਜੋ ਕਿ ਮੇਰੀ GIC ਮੇਰੇ ਕੋਲ ਸੀ। ਤਾਂ ਜਦੋਂ ਮੈਨੂੰ 4 ਮਹੀਨਿਆਂ ਬਾਅਦ ਕੰਮ ਮਿਲਿਆ ਤਾਂ ਉਦੋਂ ਮੈਂ 24 ਘੰਟੇ ਕੰਮ ਕਰਦਾ ਸੀ ਹਫਤੇ ਦੇ, ਤਾਂ ਮਹੀਨੇ ਦੇ ਜਿਹੜੇ ਮੇਰੇ ਸਾਰਾ ਉਹ ਮੇਰੀ ਪੇਮੈਂਟ ਬਣਦੀ ਸੀ 1400 ਡਾਲਰ। 15 ਦਿਨਾਂ ਦੇ ਆ ਜਿਹੜੇ ਮੇਰਾ 700 ਬਣਦਾ ਸੀਗਾ। ਤਾਂ ਜੇ ਹੁਣ ਆਪਾਂ ਇੱਕ ਐਵਰੇਜ ਕੱਢੀਏ, ਕਦੇ ਵੱਧ ਵੀ ਬਣ ਜਾਂਦੇ ਸੀਗੇ ਜਦੋਂ ਵੀਕ ਆਪਣਾ ਰੀਡਿੰਗ ਵੀਕ ਹੁੰਦਾ ਸੀ ਜਾਂ ਕੋਈ ਵੀ ਇੱਦਾਂ ਸਮੈਸਟਰ ਤੋਂ ਬਾਅਦ 15 ਦਿਨ ਦੀ ਬ੍ਰੇਕ ਹੁੰਦੀ ਸੀ, ਉਹ 'ਚ ਕੀ ਆ ਮੈਂ ਜ਼ਿਆਦਾ ਪੈਸੇ ਵੀ ਕਮਾਏ। ਤਾਂ ਇੱਕ ਐਵਰੇਜ ਕੱਢਦੇ ਆ ਤਾਂ ਉਹਦੇ ਮੁਤਾਬਕ ਕੀ ਆ ਮੈਂ ਸਾਰਾ, ਤੁਸੀਂ ਇਹ ਮੰਨ ਲਓ 1400 ਜਾਂ 1300 ਹੀ ਮਿਨੀਮਮ 1300 ਮੈਂ ਡਾਲਰ ਆ ਜਿਹੜਾ ਪਰ ਮੰਥ ਕਮਾਇਆ। ਜਿਹੜੇ ਮੈਂ ਮਹੀਨੇ ਕੰਮ ਨਹੀਂ ਵੀ ਕਰਿਆ ਉਹਨਾਂ ਵਿੱਚ ਵੀ ਉਹ ਸਾਰੇ ਪੈਸੇ ਐਡ ਕਰਕੇ, ਜਦੋਂ ਮੈਂ ਵੱਧ ਕਮਾਏ ਸੀ ਤਾਂ ਉਹ ਸਾਰੇ ਐਡ ਮਤਲਬ ਉਹਨਾਂ 'ਚ ਐਡਜਸਟ ਕਰਕੇ ਮੈਂ 12 ਮਹੀਨਿਆਂ 'ਚ ਕੀ ਇੱਕ ਐਵਰੇਜ ਆਪਦੀ ਇਨਕਮ ਕੱਢੀ ਇੱਥੇ ਕੈਨੇਡਾ ਵਿੱਚ, ਉਹ ਸੀਗੀ 1300 ਡਾਲਰ। ਜੇ ਹੁਣ 1300 ਡਾਲਰ ਨੂੰ ਆਪਾਂ 1300 ਡਾਲਰ ਨੂੰ 12 ਮਹੀਨਿਆਂ ਨਾਲ ਗੁਣਾ ਕਰਦੇ ਹਾਂ ਤਾਂ ਐਵਰੇਜ ਆ ਜਿਹੜੀ ਉਹ 15,600 ਨਿਕਲਦੀ ਆ। 15,600 ਚੋਂ ਹੁਣ ਮੇਰੇ ਕੀ ਕੀ ਖਰਚੇ ਸੀਗੇ ਇੱਥੇ ਕੈਨੇਡਾ ਵਿੱਚ ਸਾਲ ਵਿੱਚ, ਤਾਂ ਉਹਦੇ ਵਿੱਚ ਮੇਰਾ 450 ਡਾਲਰ ਤਾਂ ਮੇਰਾ ਹਰ ਮਹੀਨੇ ਕੀ ਆ ਉਹ ਕਿਰਾਇਆ ਹੀ ਸੀਗਾ। ਤਾਂ ਉਹ ਲਾ ਲਓ ਤੁਸੀਂ ਆਪਣਾ 12 ਮਹੀਨਿਆਂ ਦਾ ਕਿੰਨੇ ਬਣ ਗਏ ਇਹ 5400। ਤਾਂ ਇਹਦੇ ਵਿੱਚ ਕੀ ਆ ਮੈਂ ਇੱਕ ਆਪਣਾ ਲਾਸਟ ਵੀ ਦਿੱਤਾ 450, ਤਾਂ ਉਹ ਵੀ ਲਾ ਲਓ ਤੁਸੀਂ 5850। ਤਾਂ ਹਰ ਮਹੀਨੇ ਮੇਰਾ ਜਿਹੜਾ ਫੋਨ ਦਾ ਤੇ ਜਾਂ ਮੇਰਾ ਸਿਮ ਦਾ ਸਾਰਾ ਉਹ ਬਿੱਲ ਸੀਗਾ ਉਹ ਆਉਂਦਾ ਸੀਗਾ 74 ਡਾਲਰ। ਤਾਂ ਇਹਨੂੰ ਵੀ ਤੁਸੀਂ ਆਪਣਾ ਪਲੱਸ ਕਰ ਲਾਂਗੇ 12 ਨਾਲ। ਫਿਰ ਤੁਸੀਂ ਦੇਖ ਲਓ ਉਸ ਤੋਂ ਇਲਾਵਾ ਕੀ ਆ ਗਰੋਸਰੀ ਹਰ ਮਹੀਨੇ ਕੀ ਆ 200 ਦੀ ਗਰੋਸਰੀ, ਜਿਹੜਾ ਖਾਣਾ ਪੀਣਾ ਜਾਂ ਫਿਰ ਇੱਥੇ ਕੀ ਆ ਆਪਣਾ ਕਮਰਿਆਂ ਦੀ ਸਫਾਈ ਕਰਨੀ, ਕੱਪੜੇ ਧੋਣੇ, ਜੋ ਵੀ ਉਹ ਚੀਜ਼ਾਂ ਆਉਂਦੀਆਂ ਸੀਗੀਆਂ।
ਤਾਂ ਉਹ ਸਾਰੀਆਂ ਚੀਜ਼ਾਂ ਦਾ ਖਰਚਾ ਕੀ ਆ ਮਿਲਾ ਕੇ ਕੁੱਲ ਮਹੀਨੇ ਦਾ 200 ਖਰਚਾ ਆ ਹੀ ਜਾਂਦਾ ਸੀਗਾ। ਤਾਂ ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਆ ਹੋਰ ਜਿਹੜੇ ਖਰਚੇ ਹੁੰਦੇ ਆ, ਜਿੱਦਾਂ ਕਿ ਟਰੈਵਲ ਕਰਨਾ, ਕੰਮ ਤੇ ਜਾਣਾ, ਕਾਲਜ ਜਾਣਾ, ਤਾਂ ਮਿਨੀਮਮ ਘੱਟੋ ਘੱਟ ਮਿਲਾ ਕੇ ਉਹਦਾ $160 ਮੇਰੇ ਮਹੀਨੇ ਦੇ ਆਉਂਦੇ ਰਹੇ ਆ ਉਹਦਾ ਖਰਚਾ। ਤਾਂ ਹੁਣ ਇਹ ਸਾਰੇ ਖਰਚੇ ਹੋ ਗਏ। 11,000 ਤੋਂ ਪਲੱਸ ਹੈ ਜਿਹੜਾ ਉਹ ਮੇਰਾ ਨਾਰਮਲ ਖਰਚਾ ਸੀਗਾ। ਤਾਂ ਹੁਣ ਇਸ ਤੋਂ ਇਲਾਵਾ ਜਿਹੜੇ ਮੇਰੇ ਹੋਰ ਇੱਥੇ ਖਰਚੇ ਆਏ ਨੇ, ਜਿੱਦਾਂ ਕਿ ਮੈਂ ਕਾਲਜ ਵਿੱਚ ਕੁਝ ਕੋਰਸ ਖਰੀਦੇ, ਉਸ ਤੋਂ ਬਿਨਾਂ ਕੀ ਆਪਾਂ ਕਾਲਜ ਵਿੱਚ ਕੀ ਆ ਉਹ ਆਨਲਾਈਨ ਮੇਰੇ ਐਗਜ਼ਾਮ ਹੋਣੇ ਸੀ, ਤਾਂ ਉਹਦਾ ਐਕਸੈਸ ਲੈਣ ਲਈ ਕੀ ਆ ਹਰ ਇੱਕ ਪੇਪਰ ਦਾ ਮੈਨੂੰ $100 ਪੇ ਕਰਨਾ ਪਿਆ। $500 ਹੈ ਜਿਹੜਾ ਮੈਂ ਕਾਲਜ ਵਿੱਚ ਪੇ ਕੀਤਾ। ਇਸ ਤੋਂ ਇਲਾਵਾ ਕੀ ਆ ਮੈਂ ਜਿਹੜਾ ਆਪਣਾ ਲਾਇਸੈਂਸ ਬਣਾਇਆ ਡਰਾਈਵਿੰਗ ਦਾ, ਸਿਕਿਉਰਿਟੀ ਦਾ, ਤੇ ਇੱਕ ਇੱਥੇ ਹੁੰਦਾ ਹੋਰ ਉਹ ਵੇਟਰ ਟਾਈਪ ਹੁੰਦਾ ਉਹ ਵੀ ਬਣਾਇਆ, ਤਾਂ ਉਹਦਾ ਖਰਚਾ ਵੀ ਆ ਜਿਹੜਾ ਮੇਰਾ $1000 ਆ ਗਿਆ। ਤਾਂ ਉਹ ਸਾਰੇ ਖਰਚੇ ਜੇ ਪਾਉਣਾ ਤਾਂ ਮੇਰਾ 12,000 ਤੋਂ ਪਲੱਸ ਖਰਚਾ ਹੁੰਦਾ, ਮਤਲਬ ਇੱਕ ਸਾਲ 'ਚ ਖਰਚਾ ਆ ਗਿਆ। ਤੇ ਤੁਹਾਨੂੰ ਪਤਾ ਕਿ 15,400 ਜਿਹੜੀ ਮੇਰੀ ਆ ਸਾਲ ਦੀ ਇਨਕਮ ਹੋਈ ਆ, ਤਾਂ ਉਹਦੇ ਵਿੱਚੋਂ ਤੁਸੀਂ ਦੇਖ ਲਓ ਕਿ ਮੈਨੂੰ ਕਿੰਨੇ ਕੁ ਪੈਸੇ ਆ ਜਿਹੜੇ ਉਹ ਬਚੇ ਆ, ਕਿੰਨੇ ਸਿਰਫ ਕੀ ਆ 2000, 2 ਤੋਂ 3,000 ਰੁਪਿਆ, ਸੌਰੀ $3,000 ਆ ਜਿਹੜਾ ਮੈਂ ਉਹ ਸਾਲ ਵਿੱਚ ਕਮਾਇਆ। ਤੇ ਇੱਕ ਸਟੂਡੈਂਟ ਹੈ ਇੰਨੇ ਕੀ ਉਹ ਪੈਸੇ ਕਮਾਉਂਦਾ ਇੱਥੇ ਜਿੰਨੀ ਦੇਰ ਕੀ ਆ ਉਹ 24 ਘੰਟੇ ਕੰਮ ਕਰਦਾ। ਕਈ ਸਟੂਡੈਂਟ ਇੱਥੇ ਕੀ ਆ ਉਹ ਉਹਨਾਂ ਕੋਲ ਕੀ ਆ ਹੋਰ ਜੌਬ ਹੁੰਦੀ ਆ, ਕੈਸ਼ ਤੇ ਜੌਬ ਮਿਲ ਜਾਂਦੀ ਆ, ਤਾਂ ਉਹਦੇ ਕਰਕੇ ਕੀ ਉਹ ਜ਼ਿਆਦਾ ਵੀ ਪੈਸੇ ਕਮਾ ਲੈਂਦੇ ਆ। ਪਰ ਮੈਨੂੰ ਇੱਦਾਂ ਦੀ ਕੋਈ ਜੌਬ ਨਹੀਂ ਮਿਲੀ ਜਾਂ ਮੇਰੇ ਤੋਂ ਇੱਦਾਂ ਦੀ ਜੌਬ ਨਹੀਂ ਲੱਭੀ ਗਈ, ਤਾਂ ਉਸ ਕਰਕੇ ਕੀ ਮੈਂ ਸਿਰਫ 24 ਘੰਟੇ ਕੰਮ ਕਰਦਾ ਰਿਹਾ ਤੇ ਮੈਂ ਜੋ ਤੁਹਾਨੂੰ ਦਿਖਾਇਆ ਇੰਨੇ ਕੁ ਪੈਸੇ ਇੱਕ ਸਾਲ ਵਿੱਚ ਕਮਾਏ ਨੇ।